ਸੰਸਥਾ ਦੀ ਹੋਂਦ ਦੀ ਪਹਿਲੀ ਵਰ੍ਹੇਗੰਢ ਦੀ ਖੁਸ਼ੀ ਵਿੱਚ ਅਤੇ ਮਨੁੱਖਤਾ ਦੀ ਸੇਵਾ ਵਾਸਤੇ ਪਰਿਆਸ ਹੈਲਪਿੰਗ ਹੈਂਡ ਗਰੁੱਪ ਵੱਲੋਂ ਵਿਸ਼ਵਕਰਮਾ ਮੰਦਿਰ ਭਾਦਸੋਂ ਵਿਖੇ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਚੈੱਕਅਪ ਕਰਕੇ ਦਵਾਈਆਂ ਤੇ ਨਜ਼ਰ ਦੀਆਂ ਐਨਕਾਂ ਫ੍ਰੀ ਦਿੱਤੀਆਂ ਗਈਆਂ। ਜਿਨ੍ਹਾਂ ਮਰੀਜ਼ਾਂ ਦੇ ਅੱਖਾਂ ਵਿੱਚ ਮੋਤੀਆ ਆਇਆ, ਉਹਨਾਂ ਦਾ ਆਪਰੇਸ਼ਨ ਪਟਿਆਲਾ ਵਿਖੇ ਮੁਫਤ ਕੀਤਾ ਜਾਵੇਗਾ। ਇਸ ਕੈਂਪ ਵਿੱਚ ਹਲਕਾ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਸ਼ਿਰਕਤ ਕੀਤੀ ਅਤੇ ਮਰੀਜ਼ਾਂ ਦਾ ਹਾਲ ਚਾਲ ਪੁੱਛਿਆ। ਕੈਂਪ ਵਿੱਚ ਪਹੁੰਚੇ ਬੱਚਿਆਂ ਦੇ ਮਾਹਰ ਡਾਕਟਰ ਪ੍ਰਵੀਨ ਮੜਕਨ ਪਟਿਆਲਾ ਵੱਲੋਂ ਬੱਚਿਆਂ ਦਾ ਚੈੱਕਅਪ ਕੀਤਾ ਗਿਆ ਅਤੇ ਅੱਖਾਂ ਦੇ ਮਾਹਰ ਡਾਕਟਰ ਮਨਪ੍ਰੀਤ ਸਿੰਘ ਨੇ ਚਾਰ ਸੌ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਐਨਕਾਂ ਅਤੇ ਦਵਾਈਆਂ ਦਿੱਤੀਆਂ ਗਈਆਂ। ਦੰਦਾਂ ਦੇ ਮਾਹਿਰ ਡਾਕਟਰ ਅਮਰੀਕ ਸਿੰਘ ਅਮਲੋਹ ਵੱਲੋਂ ਦੰਦਾਂ ਦਾ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਗਈਆਂ। ਜਨਰਲ ਬਿਮਾਰੀਆਂ ਦੇ ਮਾਹਰ ਡਾਕਟਰ ਪ੍ਰਦੀਪ ਕੁੰਦਰਾ ਵੱਲੋਂ ਮਰੀਜ਼ਾਂ ਦਾ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਗਈਆਂ। ਬਾਅਦ ਵਿੱਚ ਪਰਿਆਸ ਹੈਲਪਿੰਗ ਹੈਂਡ ਗਰੁੱਪ ਵੱਲੋਂ ਆਏ ਮਹਿਮਾਨਾਂ ਦਾ ਸਿਰਪਾਓ ਦੇ ਕੇ ਧੰਨਵਾਦ ਕੀਤਾ ਗਿਆ। ਭਾਦਸੋਂ ਤੋਂ PB news ਚੈਨਲ ਲਈ ਭਰਪੂਰ ਸਿੰਘ ਮਟਰਾ ਦੇ ਨਾਲ ਸੁਨੀਲ ਕੌੜਾ ਦੀ ਰਿਪੋਰਟ।
ਇਹ ਵੱਡੀ ਸੇਵਾ ਹੈ, ਕਿਉਂਕਿ ਇਹ ਸੇਵਾ ਜਿਹੜੀ ਹੈ ਇਹ ਭਾਗਾਂ ਵਾਲਿਆਂ ਨੂੰ ਮਿਲਦੀ ਹੈ ਔਰ ਇਹ ਸੇਵਾ ਜਿਹੜਾ ਬੰਦਾ ਕਰ ਗਿਆ, ਉਹਦੇ ਚਿਹਰੇ ਤੇ ਹਮੇਸ਼ਾ ਨੂਰ ਰਹਿੰਦਾ ਤੇ ਚੜ੍ਹਦੀ ਕਲਾ 'ਚ ਰਹਿੰਦਾ ਬੰਦਾ। ਸੋ ਮੈਂ ਸਮੁੱਚੀ ਸਾਰੀ ਟੀਮ ਦਾ, ਸਾਡੀ ਨਗਰ ਕੌਂਸਲ ਭਾਦਸੋਂ ਦੀ ਸਮੁੱਚੀ ਟੀਮ, ਸਾਡੇ ਕੌਂਸਲਰ ਸਾਹਿਬਾਨ ਸਾਰੇ ਆਏ ਹੈ, ਆਮ ਆਦਮੀ ਪਾਰਟੀ ਦੇ ਸਾਡੇ ਸਾਰੇ ਵਲੰਟੀਅਰ ਸਾਹਿਬਾਨ, ਸਾਡੇ ਲੀਡਰ ਸਾਹਿਬਾਨ, ਬਲਾਕ ਇੰਚਾਰਜ ਸਾਰੇ ਆਏ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਇੱਕ ਵਾਰ ਮੈਂ ਫਿਰ ਡਾਕਟਰ ਕੁੰਦਰਾ ਜੀ ਦਾ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਹੁਤ ਮਿਹਰਬਾਨੀ। ਬੋਲੇ ਸੋ ਨਿਹਾਲ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਸ ਕੈਂਪ ਦੇ ਵਿੱਚ?
ਇਹ ਕੈਂਪ ਜਿਹੜਾ ਹੈਗਾ ਜੀ ਅੱਖਾਂ ਦੀਆਂ ਬਿਮਾਰੀਆਂ ਦਾ, ਜਿਹਦੇ ਵਿੱਚ ਅਸੀਂ ਅੱਖਾਂ ਦੇ ਚਸ਼ਮੇ ਦੇ ਰਹੇ ਹਾਂ ਫ੍ਰੀ, ਫ੍ਰੀ ਦਵਾਈ ਦੇ ਰਹੇ ਹਾਂ ਜੀ, ਠੀਕ ਹੈ। ਪਟਿਆਲੇ ਤੋਂ ਡਾਕਟਰ ਆਏ ਹੈ, ਇਹਦੇ ਵਿੱਚ ਅ, ਬੱਚਿਆਂ ਦੇ ਡਾਕਟਰ ਆਏ ਆ ਪਟਿਆਲੇ ਤੋਂ। ਅਸੀਂ ਟੋਟਲੀ ਫ੍ਰੀ ਦਵਾਈ ਦੇ ਰਹੇ ਹਾਂ ਜੀ, ਠੀਕ ਹੈ। ਅੱਖਾਂ ਦੇ, ਈਵਨ ਅੱਖਾਂ ਦੇ ਆਪਰੇਸ਼ਨ ਵੀ ਕਰਨੇ ਆ ਜੀ। ਜਿੰਨਾ ਵੀ ਪੇਸ਼ੈਂਟ ਨਿਕਲੂਗਾ, ਆਪਾਂ ਉਹਨਾਂ ਦੇ ਆਪਰੇਸ਼ਨ ਵੀ ਕਰਵਾਵਾਂਗੇ ਜੀ। ਕੁਝ ਡਾਕਟਰ ਸਾਹਿਬ ਦੇਣਗੇ, ਕੁਝ ਅਸੀਂ ਕਰਵਾਵਾਂਗੇ, ਠੀਕ ਹੈ ਜੀ। ਔਰ ਇੱਕ ਦੰਦਾਂ ਦੇ ਡਾਕਟਰ ਸਾਹਿਬ ਆਏ ਹੈ ਜੀ, ਦੰਦਾਂ ਦਾ ਟੋਟਲੀ ਫ੍ਰੀ ਟ੍ਰੀਟਮੈਂਟ ਹੋ ਰਹੀ ਹੈ ਜੀ। ਇੱਕ ਮੈਡੀਸਨ ਦੇ ਡਾਕਟਰ ਸਾਹਿਬ ਹੈ, ਤੁਹਾਨੂੰ ਪਤਾ ਹੀ ਹੈ ਆਪਣੇ ਭਾਦਸੋਂ ਤੋਂ ਡਾਕਟਰ ਕੁੰਦਰਾ, ਉਹ ਮੈਡੀਸਨ ਦੀ ਸੇਵਾ ਕਰ ਰਹੇ ਹੈ ਜੀ। ਮੇਰੇ ਗਰੁੱਪ ਨੇ ਜੀ ਸਾਡੀ ਬਹੁਤ ਹੈਲਪ ਕੀਤੀ ਹੈ ਜੀ। ਬਹੁਤ ਹੀ ਵਧੀਆ ਗਰੁੱਪ ਹੈ, ਸਭ ਨੂੰ ਐਸਾ ਗਰੁੱਪ ਮਿਲੇ।
ਅੱਜ ਪਰਿਆਸ ਹੈਲਪਿੰਗ ਹੈਂਡ ਗਰੁੱਪ ਵੱਲੋਂ ਦੰਦਾਂ ਦਾ, ਅੱਖਾਂ ਦਾ, ਬੱਚਿਆਂ ਦਾ ਤੇ ਜਨਰਲ ਮੈਡੀਸਨ ਦਾ ਅਹ, ਇੱਕ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਾਕਟਰ ਬਾਹਰੋਂ ਆਏ ਨੇ ਤੇ ਬਾਹਰੋਂ ਆ ਕੇ ਉਹ ਚੈੱਕਅਪ ਕਰਦੇ ਨੇ ਤੇ ਮੈਡੀਸਨ ਵਗੈਰਾ ਦਿੰਦੇ ਨੇ। ਪਰਿਆਸ ਹੈਲਪਿੰਗ ਹੈਂਡ ਭਾਦਸੋਂ ਅੱਗੇ ਵੀ ਇਸ ਤਰ੍ਹਾਂ ਦੇ ਸਮਾਜ ਦੇ ਕੰਮ ਕਰਦਾ ਰਿਹਾ। ਜਿਵੇਂ ਤੁਹਾਨੂੰ ਪਤਾ ਹੀ ਹੈ, ਪਿਛਲੇ ਸਾਲ ਇਹਨਾਂ ਵੱਲੋਂ ਸਕੂਲ ਵਿੱਚ, ਸਕੂਲ ਆਫ ਐਜੂਕੇਸ਼ਨ ਵਿੱਚ ਅ, ਬੱਚਿਆਂ ਦੇ ਆਉਣ ਲਈ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਸੀਗਾ ਤੇ ਹੁਣ ਇੱਦਾਂ ਦਾ ਮੈਡੀਕਲ ਕੈਂਪ ਜੇ ਤੁਸੀਂ ਦੇਖਿਆ, ਸਵੇਰ ਤੋਂ ਸਾਡੀ ਸਾਰੀ ਟੀਮ ਸਕੂਲ ਸੀਗੀ, ਸਾਡੇ ਟੀਚਰਸ, ਬੱਚੇ, ਸਾਡੇ ਐਨਸੀਸੀ ਤੇ ਐਸਐਸਸੀ ਵਲੰਟੀਅਰ ਸਾਹਿਬਾਨ ਸਾਰੇ ਸਵੇਰ ਦੇ ਨਾਲ ਲੱਗੇ ਹੋਏ ਨੇ ਐਂਡ ਬਹੁਤ ਜ਼ਿਆਦਾ ਭਰਵਾਂ ਇਕੱਠ ਹੈ। ਲਗਭਗ ਹਜ਼ਾਰ ਬੰਦਾ ਆਪਣੀ ਇਸ ਕਰ ਚੁੱਕਿਆ ਇਹਦੇ ਵਿੱਚ ਤੇ ਮੈਨੂੰ ਲੱਗਦਾ ਹੈ ਇੱਦਾਂ ਦੇ ਗਰੁੱਪ ਜਿਹੜੇ ਨੇ, ਉਹਨਾਂ ਨੂੰ ਸਮਾਜ ਦੀ ਭਲਾਈ ਦੇ ਇੱਦਾਂ ਦੇ ਕੰਮ ਕਰਦੇ ਰਹਿਣੇ।
ਲੇਡੀਜ਼ ਦਾ ਗਰੁੱਪ ਹੈ ਭਾਦਸੋਂ ਤੋਂ। ਸਾਡੇ ਆਲੇ ਦੁਆਲੇ ਦੇ ਵੀ ਕੁਝ ਮੈਂਬਰਸ ਨੇ, ਜਿਵੇਂ ਲੋਕਲ ਲੋਕਲ ਦਸ ਬਾਰਾਂ ਲੋਕਲ ਮੈਂਬਰਸ ਨੇ ਔਰ ਕੁਝ ਮੈਂਬਰ ਸਾਡੇ ਬਾਹਰ, ਜਿਵੇਂ ਲੁਧਿਆਣਾ, ਅਮਰੀਕਾ ਔਰ ਬਾਹਰਲੀ ਕੰਟਰੀ 'ਚ ਵੀ ਕੁਝ ਮੈਂਬਰਸ ਸਾਡੇ ਨਾਲ ਨੇ। ਅੱਜ ਅਸੀਂ ਮੁਫਤ ਕੈਂਪ ਲਗਾਇਆ ਹੈ ਜੀ, ਜਿਹਦੇ ਵਿੱਚ ਅੱਖਾਂ ਦੇ ਡਾਕਟਰ ਆਏ ਨੇ, ਦੰਦਾਂ ਦੇ ਤੇ ਜਨਰਲ ਮੈਡੀਸਿਨਸ ਦਿੱਤੀਆਂ ਜਾ ਰਹੀਆਂ ਨੇ। ਤੇ ਬਾਕੀ ਮੇਰਾ ਤਾਂ ਇਹ ਸਾਰਿਆਂ ਨੂੰ ਮੈਸੇਜ ਹੈ ਕਿ ਆਪਾਂ ਨੂੰ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲੈਣਾ ਚਾਹੀਦਾ ਹੈ ਤੇ ਜਿੰਨੀ ਵੱਧ ਤੋਂ ਵੱਧ ਆਪਾਂ ਹੈਲਪ ਕਰ ਸਕਦੇ ਹਾਂ, ਜੋ ਦਵਾਈਆਂ ਨਹੀਂ ਲੈ ਸਕਦੇ, ਜਿਹੜੇ ਲੋੜਵੰਦ ਲੋਕ ਨੇ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਜਾਂ ਕਿਸੇ ਤਰ੍ਹਾਂ ਦੀ ਕਿਸੇ ਨੂੰ ਹੋਰ ਵੀ ਲੋੜ ਹੈ, ਇਕੱਲੀ ਮੈਡੀਕਲ ਹੈਲਪ ਨਹੀਂ, ਕਈ ਵਾਰ ਕੋਈ ਹੋਰ ਵੀ ਲੋੜਵੰਦ ਹੁੰਦੇ ਨੇ, ਉਹਨਾਂ ਦੀ ਆਪਾਂ ਨੂੰ ਮਦਦ ਕਰਨੀ ਵੱਧ ਚੜ੍ਹ ਕੇ ਕਰਨੀ ਚਾਹੀਦੀ ਹੈ।
ਸੈਵਨ ਮੈਂਬਰਸ ਹੈ ਔਰ ਮਤਲਬ ਅਸੀਂ ਇੱਕ ਸਾਲ ਤੋਂ ਇੱਥੇ ਸ਼ੁਰੂ ਕਰ ਰਿਹਾ ਹੋਇਆ ਹੈ। ਅ, ਅਸੀਂ ਆਸ਼ਰਮ ਵੀ, ਅਸੀਂ ਇਨਵਰਟਰਸ ਵੀ, ਅਸੀਂ ਹੋਰ ਅ, ਕੁਸ਼ਟ ਆਸ਼ਰਮ ਵੀ ਗਏ, ਸਕੂਲ 'ਚ ਬੱਸ ਵੀ ਚਲਾਈ ਤੇ ਬਸ ਇੱਕ ਸਾਲ ਜਿਵੇਂ ਚੱਲਦਾ ਰਿਹਾ, ਚੱਲਦਾ ਰਿਹਾ। ਸਾਨੂੰ ਹੁਣ ਲੱਗਿਆ ਕਿ ਸਾਡੇ ਮਤਲਬ ਇਸ ਗਰੁੱਪ ਨੂੰ ਇੱਕ ਸਾਲ ਹੋ ਗਿਆ ਤਾਂ ਸਾਨੂੰ ਕੁਝ ਬੜਾ ਇਵੈਂਟ ਕਰਨਾ ਚਾਹੀਦਾ। ਫਿਰ ਅਸੀਂ ਸੋਚਿਆ ਵੀ ਚਲੋ ਅਸੀਂ ਇੱਕ ਕੈਂਪ ਲਗਾਉਂਦੇ ਹਾਂ, ਮੈਡੀਕਲ ਕੈਂਪ, ਜਿਹਦੇ 'ਚ ਬੱਚਿਆਂ ਦਾ ਡਾਕਟਰ, ਦੰਦਾਂ ਦਾ ਡਾਕਟਰ, ਅੱਖਾਂ ਦਾ ਡਾਕਟਰ ਔਰ ਡਾਕਟਰ ਕੁੰਦਰਾ ਜਨਰਲ ਮੈਡੀਸਨਸ। ਅਸੀਂ ਉਹਨਾਂ ਨੂੰ ਕਿਹਾ ਵੀ ਚਲੋ ਥੋੜ੍ਹਾ ਜਿਹਾ ਸੇਵਾ ਵੀ ਹੋ ਜਾਏਗੀ ਔਰ ਚਲੋ ਥੋੜ੍ਹਾ ਠੀਕ ਵੀ, ਅੱਛਾ ਵੀ ਰਹੇਗਾ। ਬਸ ਉਹਦੇ ਲਈ ਅਸੀਂ ਇੱਥੇ ਕੈਂਪ ਲਗਾਇਆ ਔਰ ਅੱਜ ਕੈਂਪ ਅਸੀਂ ਦੇਖ ਰਹੇ ਹਾਂ ਕਿ ਪੂਰਾ ਸਕਸੈਸ ਹੋਇਆ। ਲੋਕ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈ, ਬਹੁਤ ਆ ਰਹੇ ਹੈ। ਸਾਨੂੰ ਬਹੁਤ ਖੁਸ਼ੀ ਹੋਈ ਕਿ ਉਹਨਾਂ ਨੂੰ ਸਾਡੇ ਤੇ ਇੰਨਾ ਵਿਸ਼ਵਾਸ ਹੈ, ਉਹ ਇੱਥੇ ਆਏ ਔਰ ਉਹਨਾਂ ਨੇ ਆਪਣਾ ਯੋਗਦਾਨ ਦਿੱਤਾ।
ਭਾਦਸੋਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਮੁਫਤ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਪਰਿਆਸ ਹੈਲਪਿੰਗ ਗਰੁੱਪ ਵੱਲੋਂ ਭਾਦਸੋਂ ਵੱਲੋਂ ਇਹ ਬੜਾ ਵੱਡਾ ਉਪਰਾਲਾ, ਡਾਕਟਰ ਕੁੰਦਰਾ ਜੀ, ਉਹਨਾਂ ਦੀ ਸਾਰੀ ਟੀਮ ਜਿਹੜੀ ਹੈ, ਉਹਨਾਂ ਨੇ ਉਪਰਾਲਾ ਕੀਤਾ। ਬਹੁਤ ਬਹੁਤ ਮੁਬਾਰਕਬਾਦ ਹੈ ਉਹਨਾਂ ਨੂੰ, ਕਿਉਂਕਿ ਬੜੀ ਦੂਰੋਂ ਦੂਰੋਂ ਇਸ ਇਲਾਕੇ ਦੇ ਜਿਹੜੇ ਅਹ, ਲੋਕ, ਜਿਹੜੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਆ, ਮਜਬੂਰ ਨੇ, ਇਲਾਜ ਨਹੀਂ ਕਰਵਾ ਸਕਦੇ, ਉੱਥੇ ਪਹੁੰਚੇ ਹੋਏ ਨੇ ਵੱਡੀ ਗਿਣਤੀ ਦੇ ਵਿੱਚ। ਔਰ ਜਿਹੜੇ ਡਾਕਟਰ ਨੇ, ਉਹਨਾਂ ਦੀ ਬੜੀ ਮਾਹਰ ਟੀਮਾਂ ਜਿਹੜੀਆਂ ਨੇ, ਬੜੀ ਦੂਰੋਂ ਦੂਰੋਂ ਮੈਂ ਦੇਖ ਰਿਹਾ ਡਾਕਟਰ ਸਾਹਿਬਾਨ ਜਿਹੜੇ ਨੇ, ਉਹ ਫ੍ਰੀ ਆਫ ਕਾਸਟ ਸੇਵਾ ਕਰ ਰਹੇ ਆ। ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਅੱਖਾਂ ਦਾ ਚੈੱਕਅਪ ਹੋ ਰਿਹਾ, ਮੈਡੀਕਲ ਚੈੱਕਅਪ ਹੋ ਰਿਹਾ, ਅਲੱਗ-ਅਲੱਗ ਕਿਸਮ ਦੇ ਸਾਰੇ ਰੋਗ ਜਿਹੜੇ ਆ ਚੈੱਕ ਕੀਤੇ ਜਾ ਰਹੇ, ਉਹਨਾਂ ਦੇ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਸੋ ਬਹੁਤ ਵੱਡਾ ਉਪਰਾਲਾ ਜੀ ਇਹ ਕੁੰਦਰਾ ਸਾਹਿਬ ਉਹਨਾਂ ਦੀ ਸਮੁੱਚੀ ਟੀਮ ਦਾ, ਔਰ ਖਾਸ ਕਰਕੇ ਜਿਹੜੇ ਮਹਿਲਾ ਡਾਕਟਰ ਨੇ, ਜਿਹੜੀਆਂ ਮਹਿਲਾ ਸਾਡੇ ਪਰਿਵਾਰ ਨੇ, ਡਾਕਟਰ ਕੁੰਦਰਾ ਜੀ, ਸੇਵਾ ਸੁੱਖ ਦੇ ਦੇ ਮਿਸਿਸ ਸਾਰੇ ਮੂਹਰੇ ਹੋ ਕੇ ਕੰਮ ਕਰ ਰਹੇ ਆ। ਬਾ ਕਮਾਲ ਹੈ ਕਿ ਬਹੁਤ ਹੀ ਅੱਛੀ ਸੇਵਾ ਕਰ ਰਹੇ ਆ। ਪਰਮਾਤਮਾ ਸਾਰੀ ਸਮੁੱਚੀ ਟੀਮ ਨੂੰ ਚੜ੍ਹਦੀ ਕਲਾ 'ਚ।